ਉਹ ਇਹਦੀ ਬੈਟਰੀ ਨੇ ਵੀ ਹੁਣੀ ਸੌਣਾ ਸੀ। ਸਮਝ ਨਹੀਂ ਆਉਂਦੀ, ਇੱਕ ਕਿਸਮਤ ਸੁੱਤੀ ਪਈ ਆ, ਉਧਰੋਂ ਗੱਡੀ ਦੀ ਬੈਟਰੀ ਸੌਂ ਗਈ। ਸਮਝ ਨਹੀਂ ਆਉਂਦੀ ਹੁਣ ਕੀ ਮੈਂ।
ਨਾ ਕਿਆ ਗੱਲ, ਤੂੰ ਬਾਹਰੇ ਖੜਾ, ਹਜੇ ਗੱਡੀ ਨਹੀਂ ਸਟਾਰਟ ਕੀਤੀ?
ਉਹ ਬਾਬਾ, ਸਰਦੀਆਂ ਕਰਕੇ ਇਹਦੀ ਬੈਟਰੀ ਸੌਂ ਗਈ।
ਪਹਿਲਾਂ ਤੂੰ ਸੁੱਤਾ ਮਸਾਂ ਉੱਠਿਆ, ਹੁਣ ਤੇਰੀ ਬੈਟਰੀ ਸੌਂ ਗਈ। 3 ਵਜੇ ਤਿਆਰ ਹੋਈ ਬੈਠੀ ਆ ਮੈਂ। ਤੈਨੂੰ ਕਿਹਾ ਸੀ ਮੈਨੂੰ ਸ਼ਾਮ ਨੂੰ ਲੈ ਜਾ, ਬਠਿੰਡੇ ਪਹੁੰਚਣਾ ਹੈ, ਮੇਰੇ ਭਰਾ ਦਾ ਵਿਆਹ ਏ।
ਉਹ ਬਾਬਾ, ਚੁੱਪ ਕਰ ਲੈ, ਮੈਂ ਬੁਲਾ ਲੈਣਾ ਜਿੰਦਰ ਨੂੰ, ਬੁਲਾ ਲੈਣਾ ਮਕੈਨਿਕ ਨੂੰ, ਹੁਣੇ ਕਰਦਾ ਫੋਨ ਉਹਨੂੰ।
ਤੇਰੇ ਤਾਂ ਆਹੀ ਕੰਮ ਰਹੇ।
ਉਹ ਚੁੱਪ ਕਰ। ਉਹ ਨਹੀਂ ਵੀਰੇ, ਤੈਨੂੰ ਨਹੀਂ ਆਖਿਆ। ਜਿੰਦਰ ਬਾਈ ਯਾਰ, ਮਾੜਾ ਜਿਹਾ ਛੇਤੀ ਆ ਜਾ ਯਾਰ ਘਰੇ। ਉਹ ਯਾਰ ਗੱਡੀ ਦੀ ਬੈਟਰੀ ਨਹੀਂ ਉਹ ਹੋ ਰਹੀ, ਚਾਰਜਿੰਗ ਉੱਤੇ ਲਾ ਦੇ। ਹਾਂ, ਆ ਜਾ, ਆ ਜਾ। ਅੱਜ ਮੈਂ ਕੁੱਤਾ ਭੌਂਕਦਾ ਨਾ, ਤੂੰ ਵੀ ਸਾਰਾ ਦਿਨ ਆਈਂ ਭੌਂਕਦੀ ਰਹਿੰਦੀ ਐ, ਤੇਰੀ ਸਮਝ ਨਹੀਂ ਆਉਂਦੀ ਮੈਨੂੰ।
ਕਿਆ ਬੋਲਿਆ ਮੈਨੂੰ ਤੂੰ?
ਹਾਂ, ਕਿਆ ਉਹ ਗੱਡੀ ਸਟਾਰਟ ਹੋ ਗਈ ਤਾਂ ਹੀ ਹੈ।
ਕਿਆ ਬੋਲਿਆ ਤੂੰ ਮੈਨੂੰ?
ਹਾਏ ਓਏ, ਇੱਕ ਜਿੰਦਰ ਨਹੀਂ ਆ ਰਿਹਾ।
ਗਲਤੀ ਤੇ ਮੇਰੇ ਮਾਂ ਬਾਪਾਂ ਦੀ ਹੈ, ਤੇਰਾ ਨੰਗ ਤੇਰੇ ਵਰਗੇ ਨੂੰ ਪੱਲੇ ਪਾਤਾ ਮੇਰੇ।
ਉਹ ਬਾਈ ਜਿੰਦਰਾ ਆ ਗਿਆ ਬਾਈ।
ਇੱਧਰ ਹੋ ਭਾਬੀ।
ਉਹ ਤੂੰ ਜਮੀ ਟਾਈਮ ਸਿਰ ਆਇਆ ਜਿੰਦਰਾ ਅੱਜ।
ਕੀ ਗੱਲ ਹੋ ਗਈ?
ਯਾਰ, ਇਹਦੀ ਨਾ ਬੈਟਰੀ ਸੌਂ ਗਈ ਗੱਡੀ ਦੀ, ਤੇ ਆਹ ਬੈਟਰੀ ਚਾਰਜ ਹੋਈ ਬੈਠੀ ਹੈ, ਮੈਨੂੰ ਸਮਝ ਨਹੀਂ ਆਉਂਦੀ।
ਚੱਲ ਕੋਈ
ਹੁਣ ਬੱਸ ਕਰ, ਦੇਖ ਵੀ ਲੈਣ ਦੇ।
ਉਹ ਫਿਰ ਐਂ ਕਰ, ਇਹਦੀਆਂ ਤਾਰਾਂ ਲਾ ਦੇ ਬੈਟਰੀ ਨੂੰ, ਚਾਰਜ ਕਰ ਦੂੰ।
ਉਹ ਬਾਈ, ਇਹ ਤਾਂ ਚਾਰਜ ਹੀ ਰਹਿੰਦੀ ਹੈ 24 ਘੰਟੇ। ਮੈਨੂੰ ਐਂ ਦੱਸ, ਤੂੰ ਕਿੰਨੇ ਪੈਸੇ ਲਏਗਾ?
ਬਈ ਰੁਪਈਆ ਲੱਗੂਗਾ 500।
ਉਹ 500? 500 ਤਾਂ ਬਹੁਤ ਜ਼ਿਆਦਾ ਯਾਰ, 100 ਰੁਪਏ ਦੀ ਬੈਟਰੀ ਚਾਰਜ ਹੋ ਜਾਂਦੀ ਆ।
ਤੂੰ ਛੇਤੀ ਕਰ, ਇਹਨੂੰ 500 ਰੁਪਇਆ ਦੇ।
ਓਏ ਮੈਂ ਤੇਰੇ ਤੇਰੇ 500 ਰੁਪਇਆ ਕੋਈ ਜ਼ਿਆਦਾ ਆ ਯਾਰ?
ਮੇਰੀ ਮਾਂ ਦੇ ਫੋਨ ਆਈ ਜਾਂਦੇ ਆ।
ਹੱਦ ਹੋ ਗਈ, ਵਿਆਹ ਚੱਲਿਆ ਤੂੰ।
ਉਹ ਬਾਬਾ, ਵਿਆਹ ਚੱਲਿਆ, ਮੈਂ ਤਾਂ ਕੱਪੜੇ ਮੰਗ ਕੇ ਪਾਏ ਹੋਏ ਨੇ।
ਉਹ ਤਾਂ ਮੈਨੂੰ ਦਿਖਦਾ ਹੀ ਆ, ਲੱਗਦਾ ਹੀ ਆ ਯਾਰ। ਆਹ ਕੋਟ ਪਤਾ ਨਹੀਂ ਕਿੱਥੋਂ ਲਿਆਂਦਾ ਤੂੰ।
ਆਹੀ ਲੱਛਣਾਂ ਜੋਗਿਆ ਤੂੰ, ਹਰ ਵਾਰੀ ਮੇਰੀ ਬੇਇੱਜ਼ਤੀ ਤੇ ਬੇਇੱਜ਼ਤੀ ਕਰਾਉਂਦਾ ਹੈ।
ਉਹ ਤੂੰ ਬਾਬਾ ਜਿੰਦਰ ਨਾਲ ਹੀ ਤੁਰ ਜਾ, ਜੇ ਐਡੀ ਕਾਹਲੀ ਐ।
ਚੱਲੀ ਮੈਂ ਤਾਂ ਜਿੰਦਰ ਨਾਲ ਹੀ।
ਓਏ ਮੈਂ ਤੇਰੇ ਚੁੰਡੀ ਵੱਢ ਦੇਣੀ ਆ ਨੱਕ ਤੇ, ਚੱਲ। ਹਾਂ।
ਮੇਰੀ ਗੱਲ ਸੁਣ ਲੈ, ਮੇਲੀਆਂ ਦੇ ਟਾਈਮ ਸਿਰ ਪਹੁੰਚ ਜੀਂ, ਜੇ ਤੇਰੀ ਗੱਡੀ ਠੀਕ ਹੋ ਗਈ, ਲੱਗੀ ਸਮਝ ਮੈਂ ਚੱਲੀ ਆ।
ਓਏ ਤੂੰ।
ਉਹ ਮੇਰੀ ਗੱਲ ਤਾਂ ਸੁਣ ਜਾ। ਉਹ ਮੈਂ ਕਹਿਣਾ, ਜੇ ਮੈਂ ਟਾਈਮ ਸਿਰ ਨਾ ਪਹੁੰਚ ਸਕਿਆ, ਮੇਰੀ ਮੁੰਦੀ ਤੇ ਕੰਬਲ ਫੜ ਲਈਂ।
ਓਏ ਹੁਣ ਤਾਂ ਕੰਬਲ ਵੀ ਮੈਂ ਹੀ ਲਊਂਗਾ ਤੇ ਮੁੰਦੀ ਵੀ ਮੈਂ ਹੀ ਪਵਾਉਂਗਾ। ਚੱਲ।